ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਦੇ ਅਸੀਂ ਸਾਰੇ ਭਾਗਾਂ ਵਾਲੇ ਹਾਂ। ਅੱਜ ਉਹਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਹਾਜ਼ਰੀ ਭਰ ਰਹੇ ਹਾਂ ਔਰ ਗੁਰੂ ਤੇਗ ਬਹਾਦਰ ਨੇ ਹਿੰਦ ਦੀ ਚਾਦਰ ਬਣ ਕੇ ਇਹ ਦਿਖਾਇਆ ਵੀ ਜ਼ੁਲਮ ਦਾ ਖਾਤਮਾ ਤੇ ਆਪਣੀ ਐਸੀ ਕੁਰਬਾਨੀ ਦਿੱਤੀ ਜਿਹੜੀ ਪੂਰੇ ਸੰਸਾਰ 'ਚ, ਪੂਰੇ ਵਿਸ਼ਵ ਦੇ ਅੰਦਰ ਗੁਰੂ ਤੇਗ ਬਹਾਦਰ ਜਿੰਨੀ ਵੱਡੀ ਕੁਰਬਾਨੀ ਨਾ ਕੋਈ ਕਿਸੇ ਨੇ ਕੀਤੀ ਹੈ, ਨਾ ਕੋਈ ਕਰੂਗਾ। ਔਰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਦੇ ਚਰਨਾਂ ਦੇ ਵਿੱਚ ਅੱਜ Punjab ਸਰਕਾਰ ਨੇ, ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਇਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਸੀਸ ਝੁਕਾਇਆ, ਔਰ ਗੁਰੂ ਮਹਾਰਾਜ Punjab ਤੇ, ਦੇਸ਼ ਤੇ, ਸਾਡੇ Ludhiana ਵਾਸੀਆਂ ਤੇ, ਭਾਰਤ ਵਾਸੀਆਂ ਤੇ, ਭਾਰਤ ਤੋਂ ਬਾਹਰ ਵਸਦੇ ਪੰਜਾਬੀਆਂ ਤੇ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੇ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।